ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਮਾਤਾ ਤੇਰੇ ਸ਼ਗਨ ਮਨਾਵੇ, ਮਾਤਾ ਤੇਰੇ ਸ਼ਗਨ ਮਨਾਵੇ, ਮਹਿੰਦੀ ਘੋਲੇ ਰੀਝਾਂ ਨਾਲ, ਮਹਿੰਦੀ ਘੋਲੇ ਰੀਝਾਂ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਮਾਮੀ ਤੇਰੀ ਮਹਿੰਦੀ ਲਾਵੇ, ਮਾਮੀ ਤੇਰੀ ਮਹਿੰਦੀ ਲਾਵੇ, ਰੰਗ ਚੜ੍ਹਿਆ ਏ ਕਮਾਲ, ਰੰਗ ਚੜ੍ਹਿਆ ਮਹਿੰਦੀ ਦਾ ਲਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ। ਮਾਮੀ ਤੇਰੀ ਗੋਟਾ ਲਾਵੇ, ਮਾਮੀ ਤੇਰੀ ਗੋਟਾ ਲਾਵੇ, ਰੰਗ ਚੁਨਰੀ ਦਾ ਸੂਹਾ ਲਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ। ਤਾਈ ਤੇਰੀ ਵਟਣਾ ਲਾਵੇ, ਤਾਈ ਤੇਰੀ ਵਟਣਾ ਲਾਵੇ, ਬੜੀਆਂ ਪ੍ਰੀਤਾਂ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਹੋ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਭੂਆ ਤੇਰੇ ਸ਼ਗਨ ਮਨਾਵੇ, ਭੂਆ ਤੇਰੇ ਸ਼ਗਨ ਮਨਾਵੇ, ਸ਼ਗਨ ਮਨਾਵੇ ਨੱਚੇ ਗਾਵੇ, ਨਾਲੇ ਵਾਰੇ ਨੋਟਾਂ ਦੇ ਥਾਲ, ਨਾਲੇ ਵਾਰੇ ਨੋਟਾਂ ਦੇ ਥਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਤਾਰਾ ਮੀਰਾ ਤੋੜਦੀ ਫਿਰਾਂ। ਮਾਸੀ ਤੇਰੀ ਸ਼ਗਨ ਮਨਾਵੇ, ਮਾਸੀ ਤੇਰੀ ਸ਼ਗਨ ਮਨਾਵੇ, ਸ਼ਗਨ ਮਨਾਵੇ ਮਹਿੰਦੀ ਲਾਵੇ, ਸ਼ਗਨ ਮਨਾਵੇ ਮਹਿੰਦੀ ਲਾਵੇ, ਨਾਲੇ ਨੱਚ ਨੱਚ ਕਰਦੀ ਕਮਾਲ, ਤਾਰਾ ਮੇਰਾ ਤੋੜਦੀ ਫਿਰਾਂ। ਨੱਚ ਨੱਚ ਕਰਦੀ ਕਮਾਲ, ਤਾਰਾ ਮੇਰਾ ਤੋੜਦੀ ਫਿਰਾਂ। ਨੀ ਮਹਿੰਦੀ ਵਾਲਿਆਂ ਹੱਥਾਂ ਦੇ ਨਾਲ, ਤਾਰਾ ਮੇਰਾ ਤੋੜਦੀ ਫਿਰਾਂ। ਮਹਿੰਦੀ ਵਾਲਿਆਂ ਹੱਥਾਂ ਦੇ ਨਾਲ, ਤਾਰਾ ਮੇਰਾ ਤੋੜਦੀ ਫਿਰਾਂ। ਮਹਿੰਦੀ ਵਾਲੇ ਹੱਥਾਂ ਦੇ ਨਾਲ, ਤਾਰਾ ਮੇਰਾ ਤੋੜਦੀ ਫਿਰਾਂ।